ਆਪਾਂ ਲੱਗੇ ਵਲੌਗ ਬਣਾਉਣ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਆ ਲੱਦ ਲਈ ਪੰਡ ਆਪਾਂ ਤੇ ਆ ਗਿਆ ਆਪਣਾ ਹੈਪੀ ਭਾਜੀ।
ਚੱਲੀਏ ਚੱਲੀ।
ਹਾਂ, ਆ ਜਾ ਆ ਜਾ ਆਪਣਾ ਹੈਪੀ ਭਾਜੀ।
ਜੈ ਜੱਸੂ ਦੀ। ਗੱਡੀ ਦਿੱਤੀ ਜੱਸੂ ਨੇ।
ਹੁਣ ਘਰ ਨੂੰ ਲੈ ਕੇ ਜਾਵਾਂਗੇ।
ਹਾਂ, ਇਹਦੀ ਲਾਈਟ ਕਿੱਥੇ ਬੁਝਣੀ ਹੈ?
ਲਾਈਟ ਨਹੀਂ ਬੁਝਣੀ ਇਹਦੀ। ਕਿਉਂ?
ਏਸੀ
ਏਸੀ ਚੱਲਦਾ? ਏਸੀ ਚੱਲਦਾ? ਏਸੀ ਮੈਨੂੰ ਲੱਗਦਾ ਇਹਦਾ ਫੰਕਸ਼ਨ ਇੱਥੇ ਵੇਖ ਕੋਈ ਹੁਣ ਆਵੇ ਏਸੀ।
ਨਹੀਂ, ਫਿਰ ਜੱਸੂ ਨੇ ਦਿੱਤੀ ਲੱਗਦੀ ਮੈਨੂੰ।
ਨਹੀਂ ਨਹੀਂ, ਆ ਏਸੀ ਵਾਲਾ ਨਾਪਣਾ ਪਹਿਲਾਂ। ਹਾਂ, ਚੱਲਦਾ ਸਾਰਾ ਕੁਝ।
ਅੱਛਾ, ਪੱਖਾ ਔਖੋ। ਠੀਕ ਹੈ, ਕਿੰਨਾ ਕੁ ਟਾਈਮ ਲੱਗੂਗਾ ਜੀ? ਓਕੇ।
ਛੋਲੇਭਟੂਰੇ ਨਹੀਂ ਮਿਲੇ ਹੈਗੇ ਹੈਪੀ ਨੂੰ, ਕਹਿੰਦੇ ਕਿ ਥੋੜਾ ਟਾਈਮ ਲੱਗਣਾ। ਬਾਕੀ ਸ਼ਕਲ ਵੇਖ ਕੇ ਵੀ ਉਹ ਥੋੜਾ ਜਿਹਾ ਉਹਨਾਂ ਨੂੰ ਲੱਗਣ ਡਿਆ ਸ਼ਾਇਦ ਉਦਾਂ ਫ੍ਰੀ ਚ ਲੈਣੇ ਨੇ।
ਵਾਹ, ਪਿਆਰ ਨਾਲ ਬੁਲਾਇਆ।
ਨਹੀਂ, ਤੂੰ ਦੱਸਣਾ ਸੀ ਨਾ, ਅਸੀਂ ਪੈਸੇ ਪੇ ਕਰਨੇ। ਉਹਨਾਂ ਨੂੰ ਲੱਗਣ ਡਿਆ ਫ੍ਰੀ ਚ ਲੈਣੇ, ਉਦਾਂ ਖਾਣ ਨੂੰ ਮੰਗਣ ਡਿਆ ਵਾ। ਉਰੇ ਆ, ਮੈਂ ਦੁਬਾਰਾ ਕਹਿ ਕੇ ਆਉਣਾ ਵਾ।
ਨਹੀਂ ਨਹੀਂ, ਮੈਂ ਕਿਹਾ ਆਰਡਰ
ਉਹ ਮੈਂ ਸੱਚੀ ਉਹ ਭਾਜੀ ਉਹਨਾਂ ਨੂੰ ਲੱਗਣ ਡਿਆ ਹੋਣਾ ਕਿ ਉਵੇਂ। ਉਰੇ ਆ, ਤੇਰੇ ਚੱਪਲ।
ਉਹ ਭਰਾਵਾ ਕਿਹਾ ਆਰਡਰ ਕੀਤੇ।
ਉਹ ਹੈਪੀ ਉਹਨਾਂ ਨੂੰ ਲੱਗਣ, ਓਏ ਨਹੀਂ, ਉਹਨਾਂ ਨੂੰ ਕਹਿੰਦੇ ਪੈਸੇ ਦੇ ਕੇ ਲੈਣੇ ਆ ਜਾ। ਕੁੜਤਾ ਪਜਾਮਾ ਲੱਭ ਗਿਆ ਵਾ, ਪਰ ਡਰਾਈ ਕਲੀਨ ਨਹੀਂ ਹੋਇਆ ਹੈਗਾ। ਤੇ ਹੁਣ ਵੇਖਦੇ ਆ ਹੱਲੇ ਵੈਸੇ ਪਾ ਕੇ ਵੇਖਣ ਡਿਆ ਕਿ ਕੁੜਤਾ ਪਜਾਮਾ ਇਹਦਾ ਹੀ ਆ ਕਿ ਕਿਸੇ ਹੋਰ ਦਾ ਤਾਂ ਨਹੀਂ ਇਹਨੂੰ ਦੇਈ ਜਾਣ ਡਿਆ।
ਉਹ ਕੋਈ ਤਾਂ ਟਾਇਰ ਬੜਾ ਹੋ ਗਿਆ।
ਉਹ ਟੀ-ਸ਼ਰਟ ਪਾਈ ਆ, ਤੂੰ ਮੋਟਾ ਨਹੀਂ ਹੋਇਆ। ਮੇਰੀ ਗੱਲ, ਕੁੜਤਾ ਪਜਾਮਾ ਆਪ ਵਾਲੀ ਨਾਲ ਆ, ਕੁੜਤਾ ਪਾ ਕੇ ਨਾ ਪਿੱਛੇ ਉਹ ਨਾਲ ਐਡੀਡਾਸ ਵਾਲਾ ਪਜਾਮਾ ਦਿਖਾ। ਉਹ ਹਾਂ, ਨਾਲ ਆਹ ਵਾਲਾ ਆਪਾਂ ਪਜਾਮਾ ਪਾ ਲੈਣਾ। ਐਂ ਲੱਗਣਾ ਜਿੱਦਾਂ ਭਾਊ ਸਪਰੇਅ ਕਰਨ ਆਇਆ ਹੁੰਦਾ ਉੱਥੇ।
ਯਾਰ, ਆ ਕੁੜਤੇ ਪਜਾਮੇ ਦਾ ਰੰਗ ਕਿਉਂ ਬਦਲ ਗਿਆ?
ਹਾਂ, ਉਹ ਮੈਨੂੰ ਲੱਗਦਾ ਡਰਾਈ ਕਲੀਨ ਨਹੀਂ ਕਰਾਇਆ, ਪਿਆ ਪਿਆ ਦਾ ਰੰਗ ਬਦਲ ਗਿਆ। ਚੱਲ ਵਧੀਆ ਸਮਾਂ, ਇੱਕ ਪ੍ਰੋਗਰਾਮ ਦੇ ਹੋਰ ਰੰਗ ਦਾ ਸੀ, ਦੂਸਰੇ ਦੇ ਹੋਰ ਰੰਗ ਦਾ।
ਯਾਰ, ਪਰ ਢਿੱਡ ਬਹੁਤ ਦਿਖਣਾ ਇਹ 'ਚ।
ਢਿੱਡ ਉਰੇ ਦਿਖਾ ਮੈਨੂੰ, ਸਾਈਡ ਲੁੱਕ ਦੇ ਮੜੀ। ਅੱਛਾ ਹਾਂ, ਐਦਾਂ ਰਹਿਣਾ ਤੂੰ, ਐਦਾਂ ਰਹਿ ਐਦਾਂ।
ਸਾਹ ਕਿਵੇਂ ਲਵਾਂ?
ਸਾਹ ਨਹੀਂ ਆਉਂਦਾ ਐਦਾਂ?
ਨਾ।
ਮਾੜੀ ਵਾਕ ਕਰ ਰਿਹਾ, ਨਹੀਂ ਤੇ ਬਾਹਰ ਫਿਰ ਵੇਖਦੇ ਭਲਾ ਕਿੱਦਾਂ। ਟੀ-ਸ਼ਰਟ ਲਾ ਕੇ ਪਾ ਕੇ ਵੇਖ।
ਯਾਰ, ਇਹ ਕੁੜਤਾ ਪਜਾਮਾ ਮੇਰਾ ਨਹੀਂ ਗਾ, ਰੰਗ ਨਹੀਂ ਮੇਰਾ ਇਹ।
ਹੈਪੀ, ਇਹ ਕੁੜਤਾ ਪਜਾਮਾ ਤੇਰਾ ਹੀ ਆ।
ਪਰ ਰੰਗ ਕਿਵੇਂ ਬਦਲ ਗਿਆ ਇਹਦਾ?
ਰੰਗ ਵੈਸੇ ਹੀ ਉਹ ਹੁਣ ਹਨੇਰਾ ਵਾ ਨਾ, ਤਾਂ ਕਰਕੇ ਫੋਟੋ 'ਚ ਰੰਗ ਹੋਰ ਆਉਂਦਾ ਵਾ।
ਯਾਰ, ਸੁੱਖਾ ਇੱਥੋਂ ਗਿਆ ਵਾ, ਉਹਨੇ ਕੁੜਤਾ ਪਜਾਮਾ ਦੇ ਕੇ ਕਿਉਂ ਨਹੀਂ ਆਇਆ? ਮੈਂ ਘਰੋਂ ਆਇਆ।
ਮੁਸ਼ਕ ਲੈ ਕੇ ਵੇਖ ਲੈ, ਤੇਰਾ ਮੁਸ਼ਕ ਆ ਜਾਣਾ ਵਿੱਚੋਂ।
ਨਾ, ਮੇਰੀ ਮੈਂ ਨਹੀਂ ਹੈਗੀ ਪਿੰਡੇ ਦੀ।
ਚਾ ਫਿਰ ਰਹਿਣ ਦੇ, ਇਹ ਵੀ ਨਾ ਡਰਾਈ ਕਲੀਨ ਕਰਾ, ਫਿਰ ਵੇਖ ਲਾਂਗੇ ਤੇਰੇ ਵਾਲਾ ਕਿਹੜਾ ਹੋਊਗਾ। ਵੇਖੀ ਦੇਖੀ ਜਾਊ ਆਪੇ ਫਿਰ। ਹੈਂ?
ਕੋਈ ਵੀ ਨਿਸ਼ਾਨੀ ਹੁੰਦੀ ਕੋਈ ਜੇਬ 'ਚ। ਨਹੀਂ।
ਉਹ ਹੈਪੀ, ਤੇਰੇ ਨਹੀਂ ਆਉਣੀ।
ਉਹ ਆ ਗਈ ਓਏ, ਸਹੀ ਹੈ।
ਉਹ ਬਾਬਾ, ਤੇਰੇ ਨਹੀਂ ਆਉਣੀ।
ਉਹ ਆ ਗਈ।
ਉਹ ਇਹ ਬੰਦਿਆਂ ਵਾਲੀ ਆ।
ਬੰਦਿਆਂ ਲਈ ਆ।
ਪੈਰ ਦਿਖਾ ਹਾਂ ਆਪਦਾ। ਤੇਰੇ ਨਹੀਂ ਆਉਣੀ ਹੈਗੀ ਵੀਰ।
ਆ ਗਈ ਤੇ।
ਓਏ ਬਣੀਆਂ ਹੀ ਬੰਦਿਆਂ ਲਈ ਆ।
ਬੰਦਿਆਂ ਵਾਲੀ ਆ ਭਰਾਵਾ।
ਪੈਰ ਤੇ ਦਿਖਾ।
ਪੈਰ ਨਹੀਂ ਦਿਖਾਉਣੇ।
ਉਹ ਪੈਰ ਦਿਖਾ ਆਪਦਾ ਯਾਰ, ਕਰਮਾਂ ਵਾਲੇ ਦਰਸ਼ਨ ਕਰਨਗੇ ਤੇਰੇ ਪੈਰ ਦੇ।
ਯਾਰ ਇਹ ਜਿਹੜੇ ਪੈਰ ਆ ਨਾ, ਇਹ ਜਦੋਂ ਆਪਾਂ ਪੋਡਕਾਸਟ ਬਣਾਇਆ,
ਹਾਂ, ਪੋਡਕਾਸਟ ਬਾਅਦ ਚ ਬਣਾਵਾਂਗੇ, ਪਹਿਲਾਂ ਪੈਰ ਦਿਖਾ।
ਇਹ ਉਦੋਂ ਦਿਖਾਵਾਂਗੇ।
ਪਹਿਲਾਂ ਪੈਰ ਦਿਖਾ, ਉਦੋਂ ਪੋਡਕਾਸਟ 'ਚ ਤੇਰੀ ਸ਼ਕਲ ਦਿਖਾਵਾਂਗੇ ਪੱਕਾ।
ਇਹ ਮੈਂ ਪਤਾ ਕਿਹੜੇ ਰਾਵਾਂ ਥਾਣੀ ਆਇਆ, ਇਹ ਜਿਹੜੇ ਰਾਵਾਂ।
ਹਾਂ, ਇਹ ਪੈਰ ਲੈ ਕੇ ਆਏ ਤੈਨੂੰ।
ਹਾਂ,
ਹਾਂ, ਤੇ ਪਰ ਪੈਰ ਦਿਖਾ, ਕਰਮਾਂ ਵਾਲੇ ਪੈਰ ਇਹੋ ਜਿਹੇ ਫਿਰ ਲੁਕਾਉਂਦਾ ਕਾਹਤੋਂ ਪਿਆ?
ਇਹ ਜੇ ਦਿਖਾ ਦੇ ਨਜ਼ਰ ਨਾ ਲੱਗ ਜੇ।
ਨਹੀਂ ਨਹੀਂ ਲੱਗਦੀ, ਮੈਂ ਕਹਿੰਦਾ ਲੱਗੀ ਹੋਈ ਵੀ ਉਤਰ ਜਾਣੀ ਤੇਰੀ।
ਲਾਓ ਜੁੱਤੀ, ਪੈਰ ਵੇਖਣੇ ਤੇ ਨਾ ਨਾ ਜੁੱਤੀ ਸਨੇ ਸੌ ਜਾਣਾ ਅੱਜ।
ਨਹੀਂ, ਪੈਰ ਲਾ, ਦਿਖਾ, ਦਿਖਾ ਪੈਰ ਦਿਖਾ ਯਾਰ,
ਜੇ ਵੇਖਣੇ ਤਾਂ ਆਪੇ ਲਾਓ ਨਾ।
ਉਹ ਦਿਖਾ ਯਾਰ, ਲਾ ਪੈ ਜੁੱਤੀ ਲਾ ਤੇ ਦੇ ਲੈ।
ਨਾ
ਜੇ ਮੈਂ ਲਾ ਦੀ ਤੇ ਬਾਅਦ ਵਿੱਚ ਇਹ ਨਹੀਂ ਭੱਜਣਾ ਨਹੀਂ ਹੈਗਾ।
ਨਹੀਂ ਆਉ ਫਾਇਦਾ
ਚੱਲ ਠੀਕ, ਚੱਲ ਠੀਕ ਆ। ਹੈਪੀ ਨਾ ਪਾਈ ਮੇਰਾ ਭਰਾ, ਜੁੱਤੀ ਨਾ ਪਾਈ। ਓਏ ਹੈ ਹੀ ਬੰਦੇ ਵਾਲੀ।
ਤੇ ਬੰਦਾ ਹੀ ਹੈ ਮੰਮੀ, ਤੇ ਮੰਮੀ ਬੰਦਾ ਹੀ ਹੈ।
ਹੈਂ, ਆ ਖੁਰ ਤਾਂ ਨਹੀਂ ਲੱਗਦੇ ਬੰਦੇ ਵਾਲੇ।
ਮਾਮਾ ਗੱਭਰੂ ਜਵਾਨ 6 ਫੁੱਟ 6 ਇੰਚ ਦਾ ਇੱਧਰ ਐਨ ਹੋਏ ਤੇ ਪੈਰ ਵੀ ਉਹਦੇ ਉਸ ਹਿਸਾਬ ਨਾਲ ਹੋਣਗੇ।
6 ਫੁੱਟ 6 ਇੰਚ ਵਾਲੇ ਤੇ ਖੁਰ।
ਨਹੀਂ ਚੱਲਣਾ ਵਾ।
ਉਹ ਫਿਰ ਮਾਰ
ਉਹ ਕਹਿੰਦਾ ਬਾ ਵੀ ਜੇ ਤੁਹਾਡੇ ਕੋਲ 5 ਕਿੱਲਾ ਫਿਰ 500 ਦੱਸਣੇ ਤੁਸੀਂ।
ਆਪਾਂ ਜਾ ਕੇ ਧੋ ਲਈਏ। ਐ ਲੱਗਣ ਡਿਆ ਮੇਰੀ ਇੱਧਰ ਮੋਚੀ ਹੈ ਨਹੀਂ, ਇੱਧਰ ਲਈ ਆ, ਇੱਧਰ ਲਈ ਆ।
ਉਹ ਦੂਰੋਂ ਇਦਾਂ ਲੱਗਦਾ ਵਾ।
ਦੱਸ ਇਹਨਾਂ ਨੂੰ ਹੈਗੀ ਆ, ਇਹ ਆ ਕਿਉਂ ਨਹੀਂ ਦਿਖਣ ਡਈ?
ਉਹ ਦੰਦ ਚਿੱਟੇ ਨਾ ਮੇਰੇ।
ਹੂੰ, ਨਾ ਕਰਾਉਣੇ ਆ, ਪੈਸਾ ਬਹੁਤ ਲੱਗਣ ਡਿਆ, ਪਰ ਕਿਸ਼ਤਾਂ 'ਚ ਜਾਣ ਡਿਆ ਉੱਧਰ। ਕਿਸ਼ਤਾਂ 'ਚ ਤਾਂ ਦੇ ਦੇਂਗਾ।
ਮੈਨੂੰ ਲੱਗਦਾ ਪਾਕਿਸਤਾਨ ਦੇਣਾ ਇਹ ਤੇ।
ਨਜ਼ਾਰੇ ਤੇ ਦੁਨੀਆ ਲੈਣ ਡੇ, ਅਸੀਂ ਤੇ ਕਿਸ਼ਤਾਂ ਦਿੰਦੇ ਮਰ ਜਾਣਾ।
ਯਾਰ ਆ ਧੌਲੇ ਦੇ ਕਢਾਏ ਨਹੀਂ,
ਧੌਲੇ ਤੇ ਹੈਪੀ ਹੁਣ ਪਤਾ ਲੱਗੇ ਮੁੰਡਾ ਜਵਾਨ ਹੋ ਗਿਆ, ਬੁੱਢਾ ਵੀ ਹੋ ਗਿਆ, ਵਿਆਹ ਨਹੀਂ ਹੋਣ ਡਿਆ।
ਧੌਲੇ ਹੋ ਵੀ ਕਿ ਵਿਆਹ ਸਾਡਾ ਇਹ ਹੋਇਆ ਨਹੀਂਗਾ।
ਵਧੀਆ ਲੱਗੇਗਾ ਤੂੰ। ਜਾਂ ਇੱਥੇ ਵਾਈਟ ਕਰਾ ਦਈਏ ਇੱਕ ਬੰਨਾ ਤੇਰਾ।
ਇੰਨੀ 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 ਨਹੀਂ ਕਰਾ ਦੀ ਜਿਵੇਂ ਉਹਦੀ ਹੁੰਦੀ ਸੀ ਬਿਗ ਬਰਡ ਦੇ।
ਆਹੋ, ਵਾਲ ਚਿੱਟੇ ਕਰਾਉਣਾ ਕੀ ਪਤਾ ਬਿਗ ਬਰਡ ਬਣ ਗਿਆ।
ਆਹੋ,
ਬੰਗਲਾ ਜਿਹਾ ਤਾਂ ਲੱਗੇਗਾ ਹੀ ਜੇ ਨਾ ਵੀ ਬਿਗ ਬਰਡ ਬਣਿਆ।
ਉਹ ਆ ਟੀ ਸ਼ਰਟਾਂ ਨਾਲ ਲੋਕਾਂ ਕਹਿਣਾ ਇੱਕੋ ਹੀ ਜੋੜਨ ਦੀ ਇਹਨਾਂ ਕੋਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੱਕੋ ਲੈ ਹੱਦ ਹੋ ਗਈ। ਤਾਂ ਤੇ YouTube video ਬਣਾਉਣੇ, ਪੈਸਾ ਆਊਗਾ ਤੇ ਟੀ-ਸ਼ਰਟ ਲਵਾਂਗੇ।
ਹੁਣ ਮੈਂ ਟੀ ਸ਼ਰਟ ਪਾਉਣੀ ਅੱਜ ਗੂਚੀ ਦੀ ਪਾਵਾਂ।
ਅੱਜ ਅੱਜ ਨਾ ਭਾਈ।
ਹਾਂ
ਉਹ ਲਾਲੀ ਨਹੀਂ ਜਾ ਹੋਣਾ ਯਾਰ, ਐਵੇਂ ਤੈਨੂੰ ਲਾਰਾ ਲਾ ਦਈਏ।
ਕੀ ਆ
ਓ ਯਾਰ ਜਾ ਕਿਉਂ ਨਹੀਂ, ਮੈਂ ਤੁਹਾਡੇ ਪਾੜ ਦੇਣੇ ਪੈਂਟ ਕੋਲ, ਮੈਂ ਤੈਨੂੰ ਦੱਸਾਂ ਘਰੇ ਆ ਗਏ।
ਪਾੜਦੀ ਸਾਡੇ ਪਾੜਦੀ ਤੂੰ ਕੱਪੜੇ ਜਿਹੜੇ ਪਾੜਨੇ।
ਵਾਹ ਉੱਥੇ ਖਰੀਦਦੇ ਫਿਰੋਗੇ ਉੱਥੇ ਜਾ ਕੇ ਮੈਨਸ ਵੇਅਰ ਹਾਊਸ ਵਾਲਿਆਂ ਕੋਲੋਂ ਰਾਈ ਥੱਲੇ।
ਅਸੀਂ ਜਾਣਾ ਨਹੀਂ, ਅਸੀਂ ਜਾਣਾ ਹੀ ਨਹੀਂ ਹੈਗਾ ਕਿਤੇ, ਨਹੀਂ ਜਾਣਾ
ਮੈਂ ਕਿਹੜਾ ਉਹ ਜਾਣਾ ਵਾ ਜਾਗੋ ਤੇ।
ਚੰਨੀ ਗੱਲ ਸੁਣ ਲੈ ਮੇਰੀ ਚੰਨੀ, ਜੇ ਕੋਈ ਬੰਦਾ ਪਿਆਰ ਨਾਲ ਕਹਿਣ ਦਿਆ ਹੁੰਦਾ ਨਾ, ਮੰਨ ਲਈਦੀ ਹੁੰਦੀ ਆ।
ਨਹੀਂ ਤੂੰ ਗੁੱਸੇ ਨਾਲ ਕਹਿ, ਪਿਆਰ ਪਿਊਰ ਨਾਲ ਨਾ ਕਹਿ ਮੈਨੂੰ।
ਕਹਿੰਦੇ ਕਹਿ ਮਾੜਾ ਜਿਹਾ ਇਹਨਾਂ ਨੂੰ।
ਪਿੰਦਾ ਦਾ ਵਿਚਾਰਾ ਸੁਰਤ ਜਾ ਹੋ ਕੇ ਬੈਠਾ, ਉਹ ਨਹੀਂ ਬੋਲਦਾ। ਇਹਨੇ ਪਿੰਦਾ
ਹੁਣ ਸਾਨੂੰ ਕੋਈ ਫਾਇਦਾ ਹੋਣਾ ਵਿੱਚੋਂ?
ਡਾਲਰ ਡਾਲਰ 100 ਡਾਲਰ ਮੈਂ ਸੈਂਡ ਕਰੂ ਰਾਈਟ ਵੇ, $100 ਰਾਈਟ ਵੇ।
Road service.
ਉਹ ਪਹਿਲਾਂ ਭੇਜ।
ਭਾਜੀ, ਪਹਿਲੋਂ ਚ ਮੇਰੀ ਫੈਸਿਲਿਟੀ ਤੇ ਪਹੁੰਚੋ ਨਾ,
ਕਿਹੜੀ ਫੈਸਿਲਿਟੀ ਤੇਰੀ ਆ?
ਜਿੱਥੇ ਕੱਪੜੇ ਪਏ ਆ।
ਲੋਕੇਸ਼ਨ ਭੇਜ।
ਲੋਕੇਸ਼ਨ ਤੁਹਾਡੇ ਕੋਲ ਹੈ ਨਹੀਂ ਕਿ ਹੁਣ ਜਦੋਂ ਰੋਡ ਸਰਵਿਸ ਵਾਲਾ ਬੁਲਾਈਦਾ, ਉਹ ਆਪ ਪਹਿਲੋਂ ਕੰਮ ਕਰਦਾ, ਫਿਰ ਪੈਸੇ ਲੈਂਦਾ।
ਹਾਂ
ਪਹਿਲੋਂ ਥੋੜੀ ਉਹਨੂੰ ਪੈਸੇ ਸੈਂਡ ਕਰੀਦੇ ਰੋਡ ਸਰਵਿਸ ਵਾਲੇ ਨੂੰ।
ਵੀਰੇ, ਇਹ ਨਿਊ ਕੰਪਨੀ ਆਈ ਆ, ਸਾਨੂੰ ਨੀ।
ਤੁਸੀਂ ਜੋ ਰੂਲ ਅਮਰੀਕਾ ਨਾਲ, ਨਵੀਂ ਕੰਪਨੀ ਨਹੀਂ ਆਈ ਇੱਥੇ, ਨਵੀਂ ਕੰਪਨੀ ਚੰਗੀ ਪੰਜਾਬ ਪੀਪਲਸ ਆਈ ਇੱਥੇ।
ਕਿਹੜੀ?
ਹੋਰ ਸੁਣਾਓ ਚੰਨੀ ਭਾਈ, ਠੀਕ ਠਾਕ?
ਪੰਜਾਬ ਪੀਪਲਸ ਕਹਿੰਦਾ, ਪੰਜਾਬ ਪੀਪਲਸ,
ਕੰਪਨੀ ਕਿਹੜੀ, ਕਿਹੜਾ ਦੱਸਣਾ? ਮੈਂ ਕਿਹੜਾ ਦੁਬਾਰੇ ਦੱਸਣੀ ਹੁਣ।
ਪੰਜਾਬ ਪੀਪਲਸ ਆਈ ਆ।
ਕਿੱਕਰ ਨੂੰ ਹੱਥ ਪਾ ਕੇ
ਨਹੀਂ ਨਹੀਂ, ਇਹ ਕਾਲਜ ਟਾਈਮ ਦੀਆਂ ਲੜਾਈਆਂ ਦੇ।
ਇੱਥੇ ਮਗਰ ਲੱਗਦੇ ਵੀ ਹੈਗੇ। ਨਹੀਂ ਨਹੀਂ, ਇਹ ਰਾਜ ਛਪੈਣੇ ਲੜ ਪਏ ਉਹਨਾਂ ਏਦਾਂ ਮਾਰਿਆ ਇੱਥੇ।
ਉਹਨੇ ਕਿਹੜੇ ਇੱਥੇ ਜਲੰਧਰ ਜਦੋਂ ਤੇਰਾ
ਉਹਨੇ ਮੈਨੂੰ ਲਾਲੀ ਦੱਸਣ ਡਿਆ ਸੀ ਤੂੰ ਸ਼ੇਰ ਮਾਰਿਆ, ਉਹਨੇ ਪੰਜਾ ਮਾਰਿਆ ਸੀ ਇਦਾਂ ਤੇਰੇ।
ਰੌਲਾ ਪਾਇਆ, ਕਹਿੰਦੇ ਬਰਾਂਡਾ ਉੱਡ ਗਿਆ।
ਉਹ ਆ ਉਹ ਸ਼ੇਰ ਨਹੀਂ ਸੀ ਮਾਮਾ,
ਬਰਾਂਡਾ ਮੈਂ ਚੰਗਾ ਫੋਲਡਿੰਗ ਦੀਆਂ ਛੱਤਾਂ ਪਈਆਂ ਉੱਡ ਕੇ ਤੇ ਮੈਂ ਫੇਰ ਪਾ ਲਿਓ।
ਆਹੋ, ਸ਼ੇਰ ਨਹੀਂ।
ਸ਼ੇਰ ਨੇ ਪੰਜੇ ਬੜੇ ਮਾਰੇ ਹੈਗੇ ਇੱਥੇ ਵੀਰ ਸੱਜਣ ਮਿੱਤਰ, ਉਹਨਾਂ ਦੇ ਜਵਾਕ, ਉਹਨਾਂ ਨੂੰ ਜਾਗ ਦਿੰਨੇ ਆ ਇਦਾਂ।
ਓਕੇ, ਤੂੰ ਸਾਰਿਆਂ ਨੂੰ ਆਹ ਸਾਰੇ ਇਦਾਂ ਦੇ ਬਣਾ ਬਣਾ ਕੇ ਉੱਥੇ ਵੰਡ, ਜਾਂ ਆਪਾਂ ਤੇਰੀ ਇਦਾਂ ਖਿਡੌਣੇ ਵਾਲੀ ਇੱਕ ਦੁਕਾਨ ਹੀ ਲਵਾ ਦਈਏ ਵਿਆਹ ਤੇ, ਪੈਲਸ ਦੇ ਬਾਹਰ।
ਕਿਹੜੇ ਆਹੋ ਬਾਹਰ ਰੇੜੀ ਜਿਵੇਂ ਲਾਈ ਦੀ ਇੰਡੀਆ ਲੱਗਦੀ ਉਵੇਂ ਨਾ
ਪੈਲਸ ਦੇ ਬਾਹਰ ਦੋ ਕੁ ਭਗਾਨੇ ਲੈ ਆਈ ਉੱਥੇ। ਸਾਈਕਲ ਚੱਲੂਗਾ, ਪਰ ਇੱਥੇ ਥੋੜਾ ਜਿਹਾ ਅਪਗ੍ਰੇਡ ਹੋਊਗਾ ਖਿਡੌਣੇ ਵਾਲਾ ਵੀ।
ਮਾਮਾ ਹੋ ਗਿਆ। ਨਹੀਂ, ਆਪਾਂ 20 ਤੋਂ ਥੱਲੇ ਕੋਈ ਖਿਡੌਣਾ ਨੀ ਰੱਖਣਾ, ਤਾਂ ਆਪਣੇ 10 ਵੀ ਵੇਚੇ ਤਾਂ ਆਪਣੇ ਵਧੀਆ ਪੈਸੇ ਬਣ ਜਾਣੇ।
ਜੇ ਤੈਨੂੰ ਵਿਆਹ ਤੇ ਵੀ ਸੱਦਿਆ, ਫਿਰ ਉਹ ਚੋਂ ਸ਼ਗਨ ਦੇ ਵੀ ਕੱਢੇਗਾ।
$100 ਉਧਰ ਦੇ ਦੇਣਾ, 300 ਤਾਂ ਵੀ ਬਚ ਜਾਣਾ।
ਮੈਂ ਤੈਨੂੰ ਉਦੋਂ ਫੋਨ ਕਰੂੰਗਾ ਜਦੋਂ ਅਸੀਂ ਪੈਸੇ ਸਿੱਟਣੇ, ਜਦੋਂ ਅਸੀਂ ਪੈਸੇ ਸਿੱਟਣੇ ਹੋਏ ਉਦੋਂ ਤੂੰ ਦੁਕਾਨ ਬੰਦ ਕਰਾਂਗੇ।
ਫਿਰ ਉਧਰ ਵੀ ਚੱਕਣੇ ਆ।
ਪਰ ਇੱਥੇ ਭਾਣ ਨਹੀਂ ਹੈਗੀ ਕੱਲੀ ਉਧਰ ਡਾਲਰ।
ਚਲਾ ਸਿੰਗਲ ਸਿੰਗਲ। ਹਾਂ,
ਹਾਂ, ਤੇ ਉਹ ਤਾਂ ਉਹ ਤੋਂ ਭੱਜਾ ਆਈ।
ਜਦੋਂ ਜਦੋਂ ਤੁਸੀਂ ਮੇਰੇ ਤੋਂ ਵਾਪਸ ਲੈਣੇ ਆ ਮੰਮੀ, ਤੁਹਾਨੂੰ 100 ਦਾ 200 ਦੇ ਦਿਆ ਕਰੂੰਗਾ।
ਕਿੱਦਾਂ? ਅੱਛਾ, ਸਿੱਟਣ ਲਈ ਮਤਲਬ।
ਹਾਂ,
ਓਕੇ, ਤੈਨੂੰ ਅਸੀਂ 100 ਦਾ ਨੋਟ ਦਿਆ ਕਰਾਂਗੇ, ਤੂੰ ਸਾਨੂੰ ਸਿੰਗਲ ਸਿੰਗਲ ਦੋ। ਮੇਰੇ ਹਿਸਾਬ ਨਾਲ ਤੈਨੂੰ ਘਾਟਾ ਪੈ ਜਾਣਾ ਉਹਦੇ 'ਚ, ਕਿਉਂਕਿ ਕੀ ਪਤਾ ਤੈਨੂੰ ਡੀਜੇ ਵਾਲੇ ਨੇ ਤੇਰੇ ਦੁਆਲੇ ਕਦੋਂ ਆਉਣਾ।
ਕੋਈ ਗੱਲ ਨਹੀਂ,
ਤੂੰ ਆਪਦੇ ਸਿੱਟੇ ਹੋਏ ਵੀ
ਨਹੀਂ ਉਹਨਾਂ ਵੀ ਮੈਂ ਡੀਲ ਕਰ ਲੂੰਗਾ ਨਾ।
ਫਿਰ ਤੇ ਚੱਲ, ਫਿਰ ਤੂੰ ਸੇਲਸਮੈਨ ਬਿਜ਼ਨਸਮੈਨ ਹੀ ਹੋ ਗਿਆ ਨਾ।
ਮਾਈਂਡ ਬਹੁਤ ਮੇਰਾ ਇਦਾਂ
ਆਹੋ, ਕੱਲ ਨੂੰ ਤੇਰੀ ਨਿਊਜ਼ ਆਉਣੀ ਏਦਾਂ, ਨਿੱਕੀ ਜੀ ਦੁਕਾਨ ਖਿਡੌਣੇ ਵਾਲੀ ਤੇ ਉੱਠਿਆ ਇੱਕ ਬਿਜ਼ਨਸਮੈਨ, ਹਨਾ।
ਸ਼ਾਰਪ ਮਾਈਂਡ ਆ। ਹਾਂ, ਸ਼ਾਇਰੀ ਆਈ ਇੱਕ, ਸ਼ਾਇਰੀ ਆਈ।
ਹੈਪੀ, ਕੀ ਗਵਾਚਾ? ਅੱਛਾ, ਸ਼ਾਇਰੀ ਸੁਣਾਉਣ।
ਹਾਂ,
ਮੈਨੂੰ ਲੱਗਾ ਕੁਝ ਗਵਾਚ ਗਿਆ। ਉਹ ਮੈਨੂੰ ਨਹੀਂ ਪਤਾ ਤੁਸੀਂ ਖੁੱਬੇ ਹੋਏ ਇੰਨਾ। ਸ਼ਾਇਰੀ ਸੁਣਾਓ, ਕਰੋ ਪੇਸ਼।
ਬੱਦਲਾਂ ਦੇ ਵਿੱਚ ਵੇਖਾਂ ਤੈਨੂੰ, ਹੱਸਣਾ ਨੀ।
ਹਾਂਜੀ ਹਾਂਜੀ ਹਾਂਜੀ
ਬੱਦਲਾਂ ਦੇ ਵਿੱਚ ਵੇਖਾਂ ਤੈਨੂੰ,
ਹਾਂਜੀ।
ਜਿੱਦਾਂ
ਜਿੱਦਾਂ
ਬੱਦਲਾਂ ਦੇ ਵਿੱਚ ਵੇਖਾਂ ਤੈਨੂੰ, ਜਿੱਦਾਂ ਦਿਖਦਾ ਚੰਨ ਵਿੱਚ ਬੱਦਲਾਂ ਕੁੜੇ।
ਵੇਖਾਂ ਤੈਨੂੰ, ਜਿੱਦਾਂ ਓਏ ਹੋਏ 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 ਹੋਏ, ਦੇਖਦਾ ਦੇਖਦਾ ਅੱਗੇ ਬਹੁਤ ਆ, ਚੱਲ ਬੋਲ।
ਜਿੱਦਾਂ ਰੈੱਡ ਲਾਈਟ ਆ ਗਈ ਅੱਗੇ, ਜਿੱਦਾਂ ਦਿਖਦਾ ਚੰਨ ਬੱਦਲਾਂ ਵਿੱਚ ਕੁੜੇ, ਏਦਾਂ ਤੂੰ ਚਮਕੇ,
ਹਾਂਜੀ। ਏਦਾਂ ਤੂੰ ਚਮਕੇ।
ਏਦਾਂ ਤੂੰ ਚਮਕੇ, ਜਿੱਦਾਂ ਚਮਕਦਾ ਬੱਦਲਾਂ 'ਚ ਚੰਨ ਕੁੜੇ।
ਹਾਂਜੀ। ਇਹ ਤੁਹਾਨੂੰ ਕਾਹਤੋਂ ਆਮਦ ਹੋਈ ਹੈ ਜਿਹੜੀ ਸ਼ਾਇਰੀ ਹੈ?
ਇਹ ਮੈਂ ਕੁਛ ਪਿਆਰ ਦੀਆਂ ਗੱਲਾਂ, ਕੁਛ ਮੇਰੇ ਇਕਰਾਰ ਦੀਆਂ ਗੱਲਾਂ, ਤੇ ਰੂਹ ਨਾਲ ਜੁੜੀਆਂ ਤੇਰੇ ਮੇਰੇ ਪਿਆਰ ਦੀਆਂ ਗੱਲਾਂ,
ਹਾਂਜੀ। ਹਾਂ। ਤੇ ਰੂਹਦਾਰ ਦੀਆਂ ਗੱਲਾਂ।
ਇਹ ਰੂਹਦਾਰ ਦੀਆਂ ਗੱਲਾਂ।
ਓਏ ਹੋਏ ਹੋਏ, ਹੈਪੀ ਭਾਜੀ, ਸਤਿੰਦਰ ਸਰਤਾਜ ਦੇ ਨਾਲ ਤੁਸੀਂ ਹੁੰਨੇ ਅੱਜ ਕੱਲ੍ਹ ਕਿ ਜਾਏਂਗੇ?
ਨਹੀਂ ਨਹੀਂ, ਇਹ ਗਾਲਿਬ ਹੋਣਾ ਜਿਹੜਾ ਆਪਣੇ,
ਆਪਣੇ ਕਿਹੜਾ
ਇਹ ਆਪਣੇ ਰਿਸ਼ਤੇਦਾਰੀ ਚ ਹੋਏ ਆ, ਤਾਂ ਕਰਕੇ ਉਹ ਫਿਰ ਮਾੜਾ ਮੋਟਾ ਉਹਨਾਂ ਦੀਆਂ ਕਿਤਾਬਾਂ ਕਤੂਬਾਂ ਨਾਲ ਜਾਂ ਉਹਨਾਂ ਦੇ ਬੋਲ ਸੁਣਦੇ ਰਹੇ ਆ।
ਹੋ ਗਿਆ? ਹਾਂ, ਠੀਕ ਹੈ, ਠੀਕ ਹੈ।
ਹਾਂ, ਉਹਦਾ ਕਰਕੇ
ਪੈਂਦਾ ਅਸਰ ਤੁਹਾਡੀ ਰੂਹ ਚੋਂ ਹੀ ਝਲਕਦਾ ਥੋੜਾ ਥੋੜਾ।
ਪੈਂਦਾ ਪਿਆ।
ਤੇ ਕਈ ਵਾਰੀ ਏਦਾਂ ਹੋਇਆ ਤੁਸੀਂ ਸ਼ਾਇਰੀ ਸੁਣਾਉਂਦੇ ਸੁਣਾਉਂਦੇ ਵਿੱਚ ਇਹ ਗੱਲ ਅੜ ਗਈ ਹੋਵੇ ਕੋਈ?
ਤੇ ਬਾਕੀ ਟੀ ਸ਼ਰਟ ਵੀ ਮੈਨੂੰ ਸੋਹਣੀ ਲੱਗਣ ਦੀ ਆ ਵੀ। ਉਹ ਗੱਲ ਤਾਂ ਅੱਖਰ ਬੜੇ ਅੜ ਜਾਂਦੇ ਆ। ਤੇ
ਆਹੋ, ਉਦਾਂ ਹੀ ਸ਼ਾਇਰੀ ਕੋਈ ਅੜ ਗਈ ਹੋਵੇ।
ਇੱਕ ਸ਼ਾਇਰੀ ਹੋਰ ਸੁਣਾਉਣਾ ਤੈਨੂੰ।
ਹਾਂਜੀ।
ਕਹਿੰਦਾ ਆਉਂਦੇ ਜਾਂਦੇ ਖਿਆਲ ਤੇਰੇ, ਜਿੱਦਾਂ ਆਉਂਦੇ ਜਾਂਦੇ ਲੋਕੀ ਬਾਹਰ ਕੁੜੇ,
ਅੱਛਾ ਜੀ। ਹਾਂਜੀ।
ਨਾ ਇਹਨਾਂ ਕੁਝ ਖੱਟਿਆ ਨਾ ਅਸੀਂ ਵਿੱਚ ਖੱਟਿਆ ਪਿਆਰ ਕੁੜੇ।
ਓਏ ਹੋਏ ਹੋਏ ਹੋਏ, ਹੈਪੀ ਭਾਜੀ, ਹੈਪੀ ਭਾਜੀ, ਤੁਹਾਡੇ ਪੈਰ ਕਿੱਥੇ ਨੇ? ਉਹ ਨਹੀਂ ਸੱਚ, ਸੌਰੀ ਸੌਰੀ ਸੌਰੀ, ਪੈਰਾਂ ਵਾਲਾ ਮੈਂ ਨਹੀਂ ਰਿਸਕ ਲੈ ਸਕਦਾ।
ਪੈਰ ਮੇਰੇ ਆ ਇੱਧਰ
ਨਹੀਂ ਨਹੀਂ, ਸੌਰੀ। ਹਾਂਜੀ।
ਆਉਂਦੇ ਫਿਰ ਖਿਆਲ ਆਇਆ ਆਪਦੇ ਉਸਤਾਦ ਨੂੰ ਮੰਦੇ ਨਜ਼ਰ ਆਦੇ ਗੁਰਲਾਲ ਔਲਖ ਲਾਲੀ ਉਸਤਾਦ ਜੀ, ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗੇ ਵਧੀਆ ਵਧੀਆ ਆ ਬ੍ਰੇਕ ਬ੍ਰੇਕ।
ਹਾਂਜੀ। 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 ਪਹਿਲਾਂ ਹੀ ਭੁੱਲ ਬਖਸ਼ਾ ਲਿਆ ਕਰੋ, ਪਹਿਲਾਂ ਹੀ, ਪਹਿਲਾਂ ਹੀ, ਪਹਿਲਾਂ ਹੀ ਭੁੱਲ। ਓਏ ਇਹ ਰੁਕ ਜਾਣੀ ਤੇਰੀ ਟੈਨਸ਼ਨ, ਉਹ ਨਵਾਂ ਮਾਡਲ ਆ।
ਉਹ ਵੀ ਸਨਾਟਾ ਹੀ ਅੱਗਿਓਂ।
ਚਲੋ।
ਕਹਿੰਦਾ ਰੈੱਡ ਲਾਈਟਾਂ ਤੇ ਮਾਰੀ ਬ੍ਰੇਕ, ਵੇਖ ਕੇ ਰੈੱਡ ਗੱਡੀ ਕੁੜੇ। ਆਉਣ ਗੱਡੀ ਕਿ ਦਿਖਾ ਪਹਿਲਾਂ, ਲੈਣਾ ਚੈੱਕ ਕਰ।
ਓਏ ਹੋਏ ਹੋਏ, ਓਕੇ ਓਕੇ। ਹਾਂਜੀ।
ਵੇਖ ਕੇ ਮਾਰੀ,
ਵੇਖ ਕੇ ਰੈੱਡ ਲਾਈਟਾਂ ਨੂੰ।
ਉਹ ਵੇਖ ਕੇ ਰੈੱਡ ਲਾਈਟਾਂ ਨੂੰ ਮਾਰੀ ਬ੍ਰੇਕ, ਰੈੱਡ ਗੱਡੀ ਨੂੰ ਵੇਖ ਕੁੜੇ।
ਹਾਂਜੀ। ਹਾਂਜੀ।
ਯਾਰ ਹੱਸ ਕੇ ਸਾਰਾ ਮਨੋਬਲ ਤੋੜਦਾ ਤੂੰ ਮੇਰਾ।
ਨਹੀਂ ਨਹੀਂ ਨਹੀਂ,
ਤੁਸੀਂ ਨਵੀਂ ਨੌਜਵਾਨ ਪੀੜ੍ਹੀ ਗਲਤ ਪਾਸੇ ਤੁਰ ਪੈਂਦੀ ਤੁਸੀਂ।
ਨਹੀਂ ਨਹੀਂ, ਦੁਬਾਰਾ ਦੁਬਾਰਾ ਸੁਣਾ ਦਿਓ ਤੁਸੀਂ, ਸੌਰੀ, ਇਹ 'ਚ ਸਾਡੀ ਗਲਤੀ ਆ।
ਕਹਿੰਦਾ ਸਰਕਲ ਕੇ ਤੋਂ ਤੇਲ ਪਵਾਵਾਂ, ਸਰਕਲ ਕੇ ਤੋਂ ਤੇਲ ਪਵਾਵਾਂ, ਐਵਰੇਜ ਪੂਰੀ ਆਵੇ ਨੀ।
ਹਾਂਜੀ। ਅੱਛਾ। ਹਾਂਜੀ। ਹਾਂਜੀ।
ਸਰਕਲ ਕੇ ਤੋਂ ਤੇਲ ਪਵਾਵਾਂ, ਐਵਰੇਜ ਪੂਰੀ ਆਵੇ ਨੀ, ਤੂੰ ਬੈਠ ਗੱਡੀ 'ਚ, ਤੈਨੂੰ ਪਹਾੜਾਂ 'ਚ ਲੈ ਜਾਵਾਂ, ਸਰਵਿਸ ਪੂਰੀ।
ਹਾਂਜੀ। ਹਾਂਜੀ। ਹਾਂ।
ਹਾਂਜੀ।
ਕਬਰਾਂ ਨਾ ਜਾਣਦੀਆਂ ਉਹ ਕਬਰਾਂ।
ਉਹ ਅੱਛਾ ਅੱਛਾ।
ਜਾਂਦੀਆਂ ਨਹੀਂ ਉੱਥੇ।
ਇਹਨਾਂ ਕਬਰਾਂ ਵਿੱਚ।
ਇਹਨਾਂ ਕਬਰਾਂ ਵਿੱਚ ਵਸਦੀਆਂ ਰੂਹਾਂ ਵੇਖ।
ਹਾਂਜੀ। ਹਾਂਜੀ।
ਵਿੱਚ ਲੱਭੀ ਤੇਰੀ ਰੂਹ ਕੁੜੇ।
ਓਏ ਹੋਏ ਹੋਏ ਹੋਏ।
ਇਹਨਾਂ ਕਬਰਾਂ ਵਿੱਚ ਵਸਦੀਆਂ ਰੂਹਾਂ ਵੇਖ, ਵਿੱਚ ਲੱਭੀ ਤੇਰੀ ਰੂਹ ਕੁੜੇ।
ਹਾਂ।
ਤੂੰ ਛੱਡ ਤੁਰ ਗਈ।
ਹਾਂਜੀ।
ਤੂੰ ਛੱਡ ਤੁਰ ਗਈ।
ਹਾਂਜੀ।
ਹੋਇਆ ਸੀ ਤੇਰਾ ਐਕਸੀਡੈਂਟ ਕੁੜੇ।
ਓਏ ਹੋਏ ਹੋਏ। ਹੈਪੀ ਭਾਈ, ਕਾਪੀ ਨਾਲ ਰੱਖਿਆ ਕਰੋ, ਨਾਲ ਰੱਖਿਆ ਕਰੋ, ਠੀਕ ਹੈ?
ਆਹੋ, ਐਕਸੀਡੈਂਟ ਹੋਇਆ, ਮਰ ਗਈ ਯਾਰ।
ਓਕੇ ਓਕੇ ਓਕੇ।
ਹਾਂ, ਤਾਂ ਕਰਕੇ।
ਉਹ ਪਹਿਲਾਂ ਪਹਿਲਾਂ ਇਹ ਝਲਕ ਪਈ, ਤੁਹਾਨੂੰ ਧੋਖਾ ਮਿਲਿਆ ਵਾ, ਪਰ ਇਹ ਕਿਸਮਤ 'ਚ ਹੀ ਧੋਖਾ ਲਿਖਿਆ ਸੀ ਇਹ ਜਿਹੜਾ ਤੁਹਾਡੇ।
ਹਾਂ।
ਹੈਪੀ।
ਹਾਂਜੀ।
ਇੱਥੇ ਹੀ ਕਰਨਾ ਹੈ ਤੁਸੀਂ?
ਇੱਥੇ ਭਾਜੀ ਆਪਣੇ ਤੁਸੀਂ ਭੂਆ ਦੇ ਵਿਆਹ ਦੀ ਦਾਜ ਘੱਟ ਦਿੱਤਾ।
ਹੁਣ ਸਮਾਨ ਲੈਣਾ ਏ?
ਸਮਾਨ ਲੈ ਲੈ ਉਦੋਂ ਭੋਲਾ 2 ਮਿੰਟ ਬਾਅਦ ਦੇਖਣਾ।
ਮੈਂ ਨਾਲ ਆਇਆ, ਤੁਸੀਂ ਲਓ ਸਮਾਨ ਲਓ ਯਾਰ, ਤੁਸੀਂ ਮਾਮੇ ਦੇ ਮੁੰਡੇ ਨਾਲ ਆਏ ਆ। ਇੱਧਰ ਆ ਤੂੰ, ਇਹ ਤੇ ਪੁਰਾਣਾ ਲੋਕਾਂ ਦਾ ਵਾਪਸ ਆਇਆ ਹੋਇਆ ਉਹ ਵਾ।
ਨਹੀਂ, ਮੈਂ ਨਾ ਵੇਖਦਾ।
ਆ ਤੈਨੂੰ ਬੈੱਡ ਲਵਾ ਕੇ ਦਿੰਨੇ ਆਪਾਂ।
ਕਿਹੜਾ? ਨਹੀਂ ਮਾਮਾ, ਮੇਰੇ ਲਈ ਡਬਲ ਲੈ, ਮੇਰਾ ਵਿਆਹ ਹੋਣਾ ਗਾਂ।
ਇਹ ਫੇਸਬੁੱਕ ਤੇ ਨਾ ਰਿਕੁਐਸਟਾਂ ਭੇਜਣ ਡਿਆ ਵਾ। ਇਹਨੂੰ ਇਹ ਟੈਨਸ਼ਨ ਪਈ ਹੋਈ ਆ ਕਿ ਮੇਰੇ ਨਾਲ ਕੋਈ ਕੁੜੀ ਗੱਲ ਨਹੀਂ ਕਰਦੀ ਹੈਗੀ ਤੇ ਇਹਦੇ।
ਉਹ ਇਦਾਂ ਨਾ ਕਹੇ, ਜਿਹੜੀਆਂ ਪਹਿਲਾਂ ਹੈਗੀਆਂ ਉਹ ਵੀ ਰੁੱਸ ਜਾਣਗੀਆਂ।
<laughs>